ਇਹ ਮੈਕ ਨਵੇਂ ਲਏ ਤੇ ਜੀ, ਇਹ ਪੈਂਤੀ ਸੌ ਰੁਪਏ ਦੇ ਲਏ ਤੇ ਜੀ, ਫਿਰ ਇਹ ਚੱਲੇ ਨਹੀਂ। ਆਈਫੋਨ 'ਚ ਮੇਰੇ ਤੋਂ ਭੁੱਲ ਕੇ ਦੂਜੇ ਲੈ ਗਏ। ਹੁਣ ਇਹਦਾ ਕਨੈਕਟਰ ਜਿਹਾ ਮੰਗਾਇਆ ਇੱਕ, ਪਹਿਲਾਂ ਮੈਂ ਡੇਢ ਦੋ ਸੌ ਦਾ ਮੰਗਾ ਲੈਂਦਾ ਸੀ, ਹੁਣ ਇਹ ਛੇ ਸੌ ਰੁਪਏ ਦਾ ਇੱਕ ਆ। ਆਹ ਨਾਲ ਇਹਦੇ ਦੋ ਮੈਕ ਨੇ। ਇਹ ਮੈਕ ਚੱਕ ਜੀ, ਇਹ ਵੀ ਕਨੈਕਟ ਹੋ ਗਿਆ ਜੀ। ਦੋਏ ਮੈਕ ਇਹਦੇ ਨਾਲ ਕਨੈਕਟ ਹੁੰਦੇ ਨੇ। ਆਵਾਜ਼ ਦੱਸਿਓ ਕਿਵੇਂ ਆਉਂਦੀ ਆ। ਠੀਕ ਹੈ ਜੀ।
ਤੂੰ ਮੂੰਹ ਤਾਂ ਠੀਕ ਕਰ ਲੈ ਕਿ ਮੈਂ
ਮੂੰਹ ਵੀਰੇ ਮੈਂ ਕੀ ਕਰਾਂ, ਹੈਗਾ ਹੀ ਇਹੋ ਜਿਹਾ, ਪਤਾ ਨਹੀਂ ਭੈਣ ਚੋ ਕਿਹੜੇ ਕਰਜ਼ੇ ਥੱਲੇ ਦਬਿਆ ਹੋਇਆ ਮੈਂ, ਐਂ ਆ ਮੂੰਹ।
ਕਾਹਦੇ ਪਿੱਛੇ ਆਇਆ? ਉਹਦਾ ਕਰ ਜਾ ਨਹੀਂ, ਵਿਆਹ ਹੋ ਗਿਆ ਹੁਣ ਤੇਰਾ, ਹੁਣ ਤਾਂ ਖੁਸ਼ੀ ਲਿਆਓ ਥੋੜੀ ਮੋਟੀ ਚਿਹਰੇ ਤੇ।
ਸਾਡੇ ਚੈਨਲ ਨੂੰ, ਹਾਂਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਲਾਈਕ ਕਰਿਓ ਵੀਡੀਓ ਜੀ, ਸ਼ੇਅਰ ਵੀ ਕਰਿਓ ਜੀ, ਕਿਉਂਕਿ ਅਸੀਂ ਚੈਨਲ ਬਹੁਤ ਉੱਚੇ ਪਦਵੀਆਂ ਤੇ ਲੈ ਕੇ ਜਾਣਾ ਜੀ, ਜਿਹਦੇ ਵਿੱਚ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਜੀ।
ਹਾਂ, ਹੁਣ ਲੱਗਦਾ ਨਾ ਵੀ ਵਿਆਹ ਹੋਇਆ। ਹੂੰ
ਸਾਥ ਦੇ ਨਾਲ ਨਾਲ ਕੈਂਪਟਨ ਸਟੋ ਹੋ ਜਾਂਦਾ ਬੰਦਾ, ਕੈਂਪਟਨ ਸਟੋ ਨਾਲ ਦੋ ਤਿੰਨ ਬੰਦੇ ਹੋਰ ਲੱਗ ਕੇ ਇੱਕ ਮੰਜਾ ਤਿਆਰ ਕਰ ਸਕਦੇ ਨੇ, ਬਾਣ ਦਾ ਮੰਜਾ।
ਹੂੰ, ਬਿਲਕੁਲ।
ਬਾਣ ਦਾ ਮੰਜਾ ਤਿਆਰ ਕਰਕੇ, ਬਾਣ ਦਾ ਮੰਜਾ ਇਹੋ ਜਿਹਾ ਹੋਵੇ ਵੀ ਜਿਹਤੇ ਆਪਾਂ ਬੈਠੀਏ ਚੂੰ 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 ਜੇ ਨਾ ਕਰੇ, ਨਹੀਂ ਫਿਰ ਨਾ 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 ਜਮਾ ਨਾ ਚੁਭੇ, ਨਹੀਂ ਫਿਰ ਐਂ ਕਰੇ।
ਚੁਭੇ ਪਰ ਫਿਰ ਜਿਹੜਾ ਚੁਭਦਾ ਨਹੀਂ ਉਹ ਬਾਣ ਕਾਹਦਾ,
ਉਹ ਬਸ ਇਹ ਤਾਂ ਕਹਾਵਤਾਂ ਬਣ ਗਈਆਂ, ਜਿਹੜਾ ਚੁੱਭਦਾ ਨਹੀਂ ਉਹ ਬਾਣ ਹਾਂ।
ਜਿਹੜਾ ਗੁੱਲੀ ਬਣਾਵੇ ਨਾ ਉਹ ਦਿਖਾਣ ਕਾਹਦਾ।
ਤੇ ਜੀ ਮੰਜਾ ਲਓ ਲੋਹੇ ਦਾ, ਲੋਹੇ ਦੇ ਮੰਜੇ ਨੂੰ ਪਟਿਆਂ ਨਾਲ ਸਿਉਂ। ਸਾਡੇ ਵਿੱਕੀ ਦਾ ਸਿਉਂਤਾ ਹੋਇਆ ਸੀ ਜੀ, ਵੱਡੇ ਵੀਰ ਜੀ ਦਾ।
ਹੂੰ
ਮੈਂ ਕਹਿੰਦਾ ਜੀ ਮੰਜੇ 'ਤੇ ਚਾਹੇ ਪੰਜ ਜਾਣੇ ਇਕੱਠੇ ਉੱਪਰੋਂ ਛਾਲ ਮਾਰਿਓ, ਮੰਜਾ ਹੀ ਟੁੱਟਦਾ ਸੀ, ਉਹ ਕਬੈਣ ਨਾਲ ਜਾਂਦਾ ਜੀ। ਜੇ ਤੁਸੀਂ ਦੇਖਣਾ ਕਦੇ ਤਾਂ ਮੇਰੇ ਨਾਲ ਕਨੈਕਟ ਕਰਿਓ ਜੀ।
ਬੰਦੇ ਦੀਆਂ ਲੱਤਾਂ ਟੁੱਟ ਜਾਂਦੀਆਂ ਨੇ,
ਹਾਂ, ਬੰਦੇ ਦੀਆਂ ਲੱਤਾਂ ਟੁੱਟ ਸਕਦੀਆਂ ਨੇ ਜੇ ਉੱਪਰੋਂ ਛਾਲ ਮਾਰੀ, ਮੰਜਾ ਨਹੀਂ ਟੁੱਟਦਾ ਜੀ।
ਮੰਜਾ ਨਹੀਂ ਟੁੱਟਦਾ। ਠੀਕ ਹੈ,
ਇੰਨਾ ਭਿਅੰਕਰ ਭਿਅੰਕਰ ਤਿਆ ਭਿਅੰਕਰ ਸਮਾਨ ਤਿਆਰ ਕਰਿਆ ਹੋਇਆ ਸੀ ਜੀ ਮੰਜਾ। ਕੰਬਾਈਨ ਨਾਲ ਮੰਜਾ ਜਾਂਦਾ, ਕੰਬਾਈਨ ਨਾਲ ਮੰਜਾ ਜਾਂਦੇ ਹੋਏ ਉਹ ਮੰਜੇ ਨੂੰ ਬਹੁਤ ਪਦਵੀਆਂ ਪ੍ਰਾਪਤ ਹੋਈਆਂ ਨੇ।
ਹੱਸ ਕੇ, ਥੋੜਾ ਜਿਹਾ ਹੱਸ ਕੇ।
ਮੈਂ ਕਹਿੰਦਾ ਜੀ ਜਮਾ ਹੀ ਨਹੀਂ, ਉਹ ਮੰਜੇ ਨੂੰ ਪਦਵੀਆਂ ਪਿਆ ਤਿਆਰ ਹੋਈਆਂ ਹੋਈਆਂ ਨੇ, ਧਿਆਨ ਪਦਵੀਆਂ।
ਹਾਂ, ਅੱਛਾ, ਕਿਹਨਾਂ ਦੇ ਘਰੇ ਪਿਆ ਹੁਣ ਉਹ ਮੰਜਾ?
ਉਹ ਮੰਜਾ ਮੇਰੇ ਹਿਸਾਬ ਨਾਲ ਹੁਣ ਉਹ ਗੁਜਰਾਤ 'ਚ ਪਿਆ ਜੀ ਮੰਜਾ, ਮਸ਼ੀਨ 'ਤੇ ਲੈ ਕੇ ਤੇ ਗੁਜਰਾਤ 'ਚ ਮੰਜਾ ਪਿਆ ਪਿਆ ਇੱਥੇ ਤੱਕ ਮਾਰ ਕਰ ਰਿਹਾ ਜੀ।
ਮਸ਼ੀਨ ਤੇ ਲੈ ਕੇ ਤੇ ਜਾਂਦੇ ਹੋਏ। ਅੱਛਾ, ਦੌਣ ਹੈਗੀ ਉਹਦੀ?
ਮੰਜਾ ਉੱਥੇ ਪਿਆ ਹੋਇਆ ਇੱਥੇ ਤੱਕ, ਦੌੜ ਨਹੀਂ ਜੀ ਉਹ ਮੰਜੇ ਦੇ।
ਦੌਣ ਹੈਗੀ ਉਹਦੀ ਦੌਣ? ਅੱਛਾ,
ਉਹ ਸਿੱਧਾ ਐਵੇਂ ਪਟਿਆਂ ਨਾਲ ਸਿਉਂਤਾ ਹੋਇਆ, ਨਾ ਉਹ ਟੁੱਟੇ ਨਾ ਭੱਜੇ, ਨਾ ਉਹ ਮੀਂਹ 'ਚ ਖਰਾਬ ਹੋਵੇ।
ਓਕੇ। ਪਟਾ ਪਟਾ ਕਿਹੜਾ ਉਹ ਜਿਹੜਾ ਉਹਦੇ ਇੰਜ- ਇੰਜਣਾਂ ਤੇ ਪੈਂਦਾ ਹੁੰਦਾ ਸੀ?
ਨਹੀਂ ਨਹੀਂ ਜੀ, ਉਹ ਪਟਾ ਦੂਜਾ ਕੋਈ ਸਪੈਸ਼ਲ ਜਰਮਨੀ ਤੋਂ ਮੰਗਾਇਆ ਤੀ ਜੀ, ਜਰਮਨੀ ਤੋਂ ਪਟਾ ਤਿਆਰ ਕੀਤਾ ਹੋਇਆ।
ਹਾਂਜੀ, ਓਕੇ ਜੀ।
ਪਟੇ ਦੀਆਂ ਵੀ ਕੁਛ ਤੁਹਾਨੂੰ ਗੱਲਾਂ ਦੱਸਦਾ ਜੀ।
ਹਾਂ
ਪਟੇ ਨੂੰ ਉਹਨੂੰ ਜੇ ਤੁਸੀਂ ਮਸ਼ੀਨ 'ਤੇ ਚੜਾਉਣੇ ਹੋ ਤਾਂ ਉਹ ਪਟਾ ਕਦੇ ਨਹੀਂ ਟੁੱਟਦਾ ਜੀ।
ਹਾਂ, ਅੱਛਾ,
ਟੋਕੇ ਵਾਲੀ ਮਸ਼ੀਨ 'ਤੇ ਚੜਾਉਣੇ ਹੋ ਜੀ, ਉੱਧਰੋਂ ਇੰਜਣ 'ਤੇ, ਉੱਧਰੋਂ ਟੋਕੇ ਵਾਲੀ ਮਸ਼ੀਨ ਦੇ ਉੱਤੇ ਗੋਲ ਗੋਲ ਵੱਡੇ 'ਤੇ, ਉਹ ਟੁੱਟਦਾ ਨਹੀਂ।
ਹਾਂ ਹੂੰ। ਨਹੀਂ, ਵੱਡੇ ਤੇ ਨਹੀਂ ਚੜਦਾ ਹੁੰਦਾ ਉਹ।
ਬਸ ਐ ਪੂਰਾ ਜਿੰਨਾ ਮਰਜ਼ੀ ਭਜਾ ਦਿਓ ਜੀ।
ਠੀਕ ਹੈ ਜੀ।
ਹਾਂਜੀ, ਇਹ ਵੀਡੀਓ ਡਬੱਕਰ ਦੇ ਪੂਰਾ ਜੀ, ਮੈਂ ਕਹਣਾ ਅੰਟਾਰਾ ਨਿਕਲਿਆ ਉੱਪਰ ਟੁੱਟਦਾ ਨਹੀਂ।
ਡਬੱਕਰ ਦਾ ਪੂਰਾ।
ਠੀਕ ਹੈ ਜੀ।
ਅੱਛਾ।
ਇਹ ਵੀਡੀਓ ਮੈਂ ਕਹਿੰਦਾ ਕੋਈ ਕਿਸੇ ਚੀਜ਼ ਦੀ ਲੋੜ ਨਹੀਂ ਜੀ।
ਗੁੜ ਗੜ ਲਾਉਣ ਦੀ ਵੀ ਉਹਨੂੰ ਲੋੜ ਨਹੀਂ? ਠੀਕ ਹੈ।
ਮੰਜੇ ਨੂੰ ਪਦਵੀਆਂ ਭਿਅੰਕਰ ਤਿਆਰ ਹੋਈਆਂ ਹੋਈਆਂ ਨੇ ਤੇ ਚੈਨਲ ਵੀਡੀਓ ਬਸ ਐ ਮੈਨੂੰ ਪਤਾ ਲੱਗੇ ਵੀ ਵੀਡੀਓ ਤੇ ਛੇ ਸੱਤ ਲੱਖ ਵਿਊ ਰਾਤੋਂ ਰਾਤ ਆ ਗਏ। ਮੇਰਾ ਵੀਰ ਤੇ ਭੈਣਾਂ ਸਾਂਝਾ ਪ੍ਰੋਗਰਾਮ ਕਰਕੇ ਇਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਜਿਹੜਾ ਮੈਂ ਕਰਜ਼ੇ ਥੱਲੇ ਡੁੱਬਿਆ ਹੋਇਆ ਉਹ ਕਰਜ਼ਾ ਮੈਂ ਲਾਹ ਸਕਾਂ।
ਹੂੰ।
ਧੰਨਵਾਦ ਜੀ।
ਓਕੇ।